ਸ਼ਮੀ ਪੁੱਤ।
ਹਾਂਜੀ ਤਾਈ ਜੀ।
ਪੁੱਤ ਵੇਖ ਤੂੰ ਕਿੱਡੀ ਚੰਗੀ ਆ। ਖਲੋ ਜਾ ਤੂੰ, ਕੋਈ ਨਹੀਂ, ਬੜੀਆਂ ਘੁੱਟ ਦਿੱਤੀਆਂ, ਕਦੋਂ ਦੀ ਤੂੰ ਵੇਖ ਲੱਗੀ ਆ। ਮੈਂ ਵੇਖਣ ਡਈ ਪੁੱਤ, ਮੇਰੀ ਤੇ ਅੱਖ ਲੱਗ ਗਈ ਪਹਿਲਾਂ, ਤੇ ਵੇਖ ਤੂੰ ਕਦੋਂ ਦੀ ਘੁੱਟਣ ਡਈ ਆ।
ਕੋਈ ਗੱਲ ਨਹੀਂ ਤਾਈ ਜੀ।
ਤੇ ਪੁੱਤ ਤੂੰ ਮੇਰੀ ਕਿੰਨੀ ਸੇਵਾ ਕਰਦੀ ਆ, ਹੈਂ? ਮਹਾਰਾਜ ਤੈਨੂੰ ਕਿਤੇ ਭਾਗ ਲਾਵੇ, ਇਹੋ ਜਿਹੀਆਂ ਨੂੰਹਾਂ ਪੁੱਤ ਕਿਤੇ ਘਰ ਘਰ ਆ। ਆ ਮੇਰੀ ਤੇ ਭੈਣ ਕਿਤੇ ਕਿੱਡੀ ਕਰਮਾਂ ਵਾਲੀ ਆ, ਜਿਹੋ ਜਿਹੀ ਤੈਨੂੰ ਨੂੰਹ ਦਿੱਤੀ ਆ, ਇੰਨੀ ਸੇਵਾ ਕਰਨ ਵਾਲੀ। ਕਿਸੇ ਚੀਜ਼ ਤੂੰ ਫਰਕ ਨਹੀਂ ਗੱਲ ਦਾ ਮੈਂ ਵੇਖਣ ਲਈ ਰੱਖਿਆ, ਨਾ ਕਿਤੇ ਰੋਟੀ ਪਾਣੀ 'ਚ, ਨਾ ਕਿਤੇ ਸੇਵਾ ਕਰਨ 'ਚ। ਪੁੱਤ ਮੇਰੀ ਕਿੰਨੀ ਇੱਜ਼ਤ ਤੂੰ ਕਰਦੀ ਆ।
ਤਾਈ ਜੀ, ਇਹ ਸਾਰਾ ਕੁਝ ਤੇ ਮੇਰਾ ਫਰਜ਼ ਆ। ਅਕਸਰ ਮੈਂ ਤੁਹਾਡੀ ਵੀ ਨੂੰਹ ਲੱਗਦੀ ਆ ਤੇ ਤੁਹਾਡੀ ਸੇਵਾ ਕਰਨਾ ਮੇਰਾ ਫਰਜ਼ ਆ। ਮੈਂ ਤੇ ਮੰਮੀ ਜੀ ਨੂੰ ਵੀ ਇਦਾਂ ਹੀ ਕਹਿੰਦੀ ਹੁੰਨੀ ਆ, ਲਿਆਓ ਮੈਂ ਤੁਹਾਡੀਆਂ ਲੱਤਾਂ ਘੁੱਟਦਾ, ਲਿਆਓ ਤੁਹਾਡੀਆਂ ਬਾਹਾਂ ਘੁੱਟਦਾ, ਮੰਮੀ ਤੁਸੀਂ ਥੱਕ ਗਏ ਹੋਣੇ ਆ।
ਹਾਂ ਪੁੱਤ, ਜੇ ਮੈਂ ਤੇ ਅੱਗੇ ਨਹੀਂ, ਸਿਆਣਾ ਧੀ ਪੁੱਤ ਹੋਵੇ ਨਾ ਪੁੱਤ ਘਰ 'ਚ, ਫੇਰ ਹੀ ਗੱਲ ਬਣਦੀ ਆ। ਨਹੀਂ ਤੇ ਤੈਨੂੰ ਪਤਾ ਅੱਜ ਕੱਲ੍ਹ ਦੀਆਂ ਨੂੰਹਾਂ ਇੰਨਾ ਕਿੱਥੇ ਕਰਦੀਆਂ, ਆਂਦੀ ਚੱਲ ਜਿੱਥੇ ਕਿਤੇ ਬੁੱਢੀ ਬੈਠੀ ਬੈਠੀ ਰਹਿਣ ਦੋ, ਚਾਹ ਪਾਣੀ ਆ ਦਿਓ, ਲੱਤਾਂ ਅੱਜ ਕੱਲ੍ਹ ਕੌਣ ਘੁੱਟਦਾ ਈ।
ਹਾਂਜੀ। ਹਾਂਜੀ।
ਤੇ ਪੁੱਤ ਮੇਰੀ ਗੱਲ ਸੁਣ, ਤੂੰ ਬੜੀ ਸੇਵਾ ਕਰਦੀ ਆ, ਤੇ ਪੁੱਤ ਮੈਨੂੰ ਦੱਸ, ਤੇਰਾ ਕਿਤੇ ਅੱਗਾ ਨਹੀਂ ਤੁਰਿਆ? ਵੀ ਇਹ ਸਮਝਦੀ ਆ ਨਾ ਤੂੰ ਗੱਲ ਮੇਰੀ, ਮੈਂ ਕੀ ਆਖਣਾ ਚਾਹੁੰਦੀ ਆ?
ਨਹੀਂ ਤਾਈ ਜੀ, ਇਦਾਂ ਦਾ ਕੁਛ ਨਹੀਂ ਆ। ਬੜੀਆਂ ਹੀ ਦਵਾਈਆਂ ਖਵਾਈਆਂ ਆ, ਬੜੇ ਟੈਸਟ ਕਰਾਏ ਆ ਇਹਨਾਂ ਨੇ ਵੀ। ਮੈਂ ਤੇ ਰਣਜੀਤ ਨੇ ਵੀ ਬੜੇ ਧੱਕੇ ਖਾਦੇ ਆ ਥਾਈਂ ਥਾਈਂ, ਪਰ ਕਿਤੇ ਗੱਲ ਨਹੀਂ ਬਣਦੀ। ਜੇ ਟੈਸਟ ਕਰਾਉਂਦੇ ਆ ਤੇ ਟੈਸਟ ਹਮੇਸ਼ਾ ਪੋਜ਼ੀਟਿਵ ਹੀ ਆਉਂਦੇ ਆ, ਉਹਨਾਂ 'ਚ ਕਦੀ ਕੁਛ ਨਹੀਂ ਆਉਂਦਾ ਕਿ ਕਿਹਦੇ 'ਚ ਨੁਕਸ ਆ, ਕਿਹਦੇ 'ਚ ਨਹੀਂ ਨੁਕਸ। ਪਤਾ ਨਹੀਂ ਰੱਬ ਨੇ ਮੈਨੂੰ ਕਿਉਂ ਇਸ ਚੀਜ਼ ਤੋਂ ਵਾਂਝੀ ਰੱਖਿਆ ਹਾਲੇ ਤੱਕ, ਕੋਈ ਸਮਝ ਨਹੀਂ ਲੱਗਦੀ ਕੀ ਕਰਾਂ।
ਪੁੱਤ ਇੰਨੀ ਟੈਨਸ਼ਨ ਨਾ ਤੂੰ ਲੈ, ਤੇਰੀ ਕਿਤੇ ਏਡੀ ਉਮਰ ਆ ਵੀ ਤੂੰ ਇੰਨੀ ਟੈਨਸ਼ਨ ਲੈਣੀ ਆ। ਤੇ ਨਾਲੇ ਪੁੱਤ ਤੈਨੂੰ ਮੈਨੂੰ ਤੇ ਸੱਚੀ ਗੱਲ ਦੱਸੀ ਵੀ ਮੇਰੀ ਭੈਣ ਦਾ ਸੁਭਾਅ ਹੋ ਜਿਹਾ, ਕਿਤੇ ਤੈਨੂੰ ਤਾਣੇ ਮਿਹਣੇ ਤੇ ਨਹੀਂ ਦਿੰਦੀ ਵੀ ਵੇਖ ਤੂੰ ਇਸ ਤਰ੍ਹਾਂ ਤੂੰ ਆ, ਤੂੰ ਇਸ ਤਰ੍ਹਾਂ। ਪੁੱਤ ਮੈਂ ਤੇ ਮੂੰਹੋਂ ਕਹਿ ਨਹੀਂ ਸਕਦੀ, ਇਹੋ ਜਿਹੀ ਮਾੜੀ ਗੱਲ ਮੈਂ ਕਾਹਨੂੰ ਕਵਾਂ। ਮੈਨੂੰ ਪੱਕਾ ਪਤਾ ਵਾ ਉਹਦਾ ਸੁਭਾਅ ਪੁੱਤ ਚੰਗਾ ਨੀਗਾ, ਮੈਨੂੰ ਪਤਾ ਵਾ, ਜ਼ਰੂਰ ਕੁਛ ਨਾ ਕੁਛ ਕਹਿੰਦੀ ਹੋਊ ਤੈਨੂੰ।
ਤਾਈ ਜੀ, ਮੈਂ ਤੁਹਾਨੂੰ ਦੱਸ ਤੇ ਦਵਾਂ, ਤੁਸੀਂ ਉਹਨਾਂ ਨੂੰ ਨਾ ਕਿਤੇ ਦੱਸ ਦਿਓ।
ਪੁੱਤ ਤੂੰ ਮੇਰੀ ਧੀਆਂ ਵਰਗੀ ਆ, ਜੇ ਤੈਨੂੰ ਮੈਂ ਪਿਆਰ ਨਾਲ ਪੁੱਛ ਹੀ ਲਿਆ ਤੇ ਪੁੱਤ ਮੈਂ ਸ਼ਦੈਣ ਕਿਤੇ ਉਹਨੂੰ ਦੱਸੂ। ਨਾਲੇ ਪੁੱਤ ਮੈਂ ਕਿਤੇ ਵੀ ਇੱਕ ਵਾਰ ਆਉਣਾ ਵੀ ਬਾਅਦ ਚ ਤੁਹਾਡੇ ਘਰ ਹੀ ਨਹੀਂ ਆਉਣਾ ਤੇ ਮੂੰਹ ਮੱਥੇ ਨਹੀਂ ਲੱਗਣਾ, ਮੈਂ ਗੱਲਾਂ ਪੁੱਤ ਚੁਗਲੀਆਂ ਕਰੂੰਗੀ। ਮੈਂ ਵੀ ਤੇ ਪੁੱਤ ਤੇਰੀ ਮਾਂ ਹੀ ਆ ਨਾ, ਤੂੰ ਮੈਨੂੰ ਖੁੱਲ੍ਹ ਕੇ ਦੱਸ ਸਕਦੀ ਆ ਸਾਰਾ ਦੁੱਖ ਸੁੱਖ। ਪੁੱਤ ਮੈਨੂੰ ਤੂੰ ਦੱਸ, ਜੇ ਤੈਨੂੰ ਮੈਂ ਪੁੱਛਿਆ ਆਪਣੀ ਧੀ ਕਰਕੇ ਪੁੱਛਿਆ। ਪੁੱਤ ਤੈਨੂੰ ਮੈਂ ਕਿਤੇ ਗਲਤ ਤੇ ਨਹੀਂ ਪੁੱਛ ਲਿਆ ਕੁਛ? ਤੂੰ ਬੜੀਆਂ ਸੋਚਾਂ 'ਚ ਪਈ ਆ, ਵੇਖ ਤੇਰੇ ਮੂੰਹ ਤੋਂ ਦਿਸਣ ਡਿਆ ਕਿਸ ਤਰ੍ਹਾਂ ਤੈਨੂੰ ਤੇਲੀਆਂ ਆਈਆਂ। ਪੁੱਤ ਤੂੰ ਖੁੱਲ੍ਹ ਕੇ ਦੱਸ ਸਕਦੀ ਮੈਨੂੰ ਸਾਰੀ ਗੱਲ।
ਤਾਈ ਜੀ, ਮੇਰੀ ਇਸ ਘਰ 'ਚ ਕੋਈ ਕਦਰ ਨਹੀਂ ਹੈਗੀ। ਤੁਸੀਂ ਸਮਝ ਸਕਦੇ ਹੋ ਕਿ ਇੱਕ ਜਨਾਨੀ ਦੀ ਵਿਆਹ ਤੋਂ ਬਾਅਦ ਕਦਰ ਬਸ ਹਮੇਸ਼ਾ ਬੱਚੇ ਨਾਲ ਹੀ ਹੁੰਦੀ ਆ। ਜਦ ਜਨਾਨੀ ਦੇ ਘਰ ਔਲਾਦ ਨਾ ਨਾ ਹੋਵੇ, ਉਹਦੀ ਕੋਈ ਕਦਰ ਨਹੀਂ ਹੁੰਦੀ ਸਹੁਰੇ ਘਰ। ਬਸ ਰਣਜੀਤ ਮੇਰੇ ਨਾਲ ਪਿਆਰ ਕਰਦੇ ਆ, ਪਰ ਮੰਮੀ ਜੀ ਮੰਮੀ ਜੀ ਹਮੇਸ਼ਾ ਮੈਨੂੰ ਤਾਨੇ ਮਿਹਣੇ ਦਿੰਦੇ ਰਹਿੰਦੇ ਆ। ਤੁਹਾਨੂੰ ਪਤਾ, ਹਰ ਗੱਲ 'ਚ ਮੈਨੂੰ ਪਿੱਛੇ ਪਾਇਆ ਜਾਂਦਾ ਵਾ। ਆ ਹੁਣ ਸਿਮਰਤ ਦੀ ਗੋਦ ਭਰਾਈ ਕੀਤੀ ਸੀ ਅਸੀਂ, ਤੇ ਮੈਨੂੰ ਨਾ ਅੱਗੇ ਹੋ ਕੇ ਉਹਨਾਂ ਨੇ ਸ਼ਗਨ ਪਾਉਣ ਦਿੱਤਾ, ਨਾ ਕਿਤੇ ਫੋਟੋ ਖਿਚਾਉਣ ਦਿੱਤੀ, ਨਾ ਬਹੁਤਾ ਸਿਮਰਤ ਦੇ ਲਾਗੇ ਬਹਿਣ ਦਿੰਦੇ ਆ ਮੈਨੂੰ। ਹਮੇਸ਼ਾ ਇਹੋ ਹੀ ਕਹਿੰਦੇ ਆ ਕਿ ਪਰਛਾਵਾਂ ਪੈ ਜਾਊਗਾ ਉਹਦੇ ਤੇ, ਚੱਲ ਤੂੰ ਪਿੱਛੇ ਹੋ ਜਾ, ਪਿੱਛੇ ਹੋ ਜਾ। ਉਹ ਤੇ ਇੱਥੋਂ ਤੱਕ ਚਾਹੁੰਦੇ ਆ ਕਿ ਮੈਂ ਸਿਮਰਤ ਦਾ ਜੋ ਵੀ ਖਾਣਾ ਦਾਣਾ ਬਣਾਉਣਾ ਵਾ, ਉਹ ਬਣਾ ਕੇ ਰਸੋਈ 'ਚ ਰੱਖ ਦਿਆ ਕਰਾਂ, ਤੇ ਜਾਂ ਮੈਂ ਉਹਨੂੰ ਫੜਾਵਾਂ ਤੇ ਜਾਂ ਸਿਮਰਤ ਖੁਦ ਖਾ ਲਵੇ, ਇਹਦੇ ਹੱਥੋਂ ਨਾ ਦਵਾਇਆ ਜਾਵੇ।
ਪੁੱਤ, ਇਹ 'ਚ ਤੇਰਾ ਕੀ ਕਸੂਰ ਆ?
ਪਰ ਤਾਈ ਜੀ, ਇਹੋ ਤੇ ਮੈਂ ਕਹਿੰਨੀ ਆ ਕਿ ਇਹਦੇ 'ਚ ਮੇਰਾ ਕੀ ਕਸੂਰ ਆ? ਕਿਤੇ ਮੈਂ ਰੱਬ ਨੂੰ ਕਹਿੰਨੀ ਆ ਕਿ ਮੈਨੂੰ ਕਿ ਤੁਸੀਂ ਬੱਚਾ ਨਾ ਦਿਓ? ਮੈਨੂੰ ਵੀ ਤੇ ਲੋੜ ਆ ਕਿ ਸੱਚੇ ਪਾਤਸ਼ਾਹ ਮੇਰੀ ਝੋਲੀ ਭਰੇ। ਮੈਂ ਤੇ ਆਪ ਇੰਨੀ ਦੁਖੀ ਹੋਈ ਪਈ ਆ ਤਾਈ ਜੀ, ਮੈਂ ਕਿਹਨੂੰ ਆਪਣਾ ਦੁੱਖ ਸੁਣਾਵਾਂ? ਪਿੱਛੇ ਵਿਚਾਰੀ ਮੇਰੀ ਭੂਆ ਵਾ ਤੇ ਉਹਦਾ ਵੀ ਕੋਈ ਬੱਚਾ ਨਹੀਂ ਹੈਗਾ, ਤੇ ਐਰਕਾ ਉਹ ਗੋਦ ਭਰਾਈ ਚ ਆਏ ਤੇ ਉਹਨਾਂ ਨੂੰ ਵੀ ਇੰਨੇ ਤਾਨੇ ਮਿਹਣੇ ਦਿੱਤੇ ਗਏ, ਉਹਨਾਂ ਨੂੰ ਵੀ ਗਾਂਹ ਹੋ ਕੇ ਇਹਨਾਂ ਨੇ ਸ਼ਗਨ ਨਹੀਂ ਦੇਣ ਦਿੱਤਾ। ਇਹੋ ਇਹਨਾਂ ਨੇ ਹੌਲੀ ਹੌਲੀ ਉਹਨਾਂ ਨੂੰ ਕਿਹਾ ਕਿ ਇਹਨਾਂ ਨੂੰ ਭੂਆ ਭਤੀਜੀ ਨੂੰ ਪਿੱਛੇ ਕਰ ਦੋ, ਇਹਨਾਂ ਦਾ ਪਰਛਾਵਾਂ ਨਹੀਂ ਚੰਗਾ ਸਿਮਰਤ ਨੂੰ।
ਪੁੱਤ, ਮੈਨੂੰ ਪਤਾ ਜੇ ਜਨਾਨੀ ਦਾ ਧੀ ਪੁੱਤ ਨਾ ਹੋਵੇ, ਦੋ ਚਾਰ ਸਾਲ ਪੁੱਤ ਲੰਘ ਜਾਣ, ਅਜੇ ਤੇਰੀ ਉਮਰ ਹੀ ਕੀ ਆ? ਤੇ ਪੁੱਤ ਲੋਕੀ ਵੀ ਡਾਰਾਂ ਬਣਾ ਲੈਂਦੇ, ਘਰੋਂ ਡਾਰਾਂ ਬਣਦੀਆਂ ਤੇ ਬਾਹਰ ਨਿਕਲ ਜਾਂਦੀਆਂ। ਤੇਰੀ ਸੱਸ ਨੂੰ ਇਸ ਤਰ੍ਹਾਂ ਨਹੀਂ ਕਰਨਾ ਚਾਹੀਦਾ। ਉਹਨੂੰ ਸਗੋਂ ਮਾਰ ਕੋਈ ਦਵਾਈ ਬੂਟੀ ਕੋਈ ਹੋਰ ਚੰਗੇ ਡਾਕਟਰ ਕੋਲ ਵਿਖਾਉਣਾ ਚਾਹੀਦਾ ਵੀ ਚੱਲ ਕੋਈ ਨਹੀਂ ਧੀ ਧੀਏ, ਜੇ ਉਹਦੇ ਆ ਕੀਤਾ ਉਹਦੇ ਪੈਰਾਂ ਪਿੱਛੇ ਤੇਰਾ ਵੀ ਹੋਊਗਾ। ਤੇ ਇੱਕ ਗੱਲ ਪੁੱਤ ਦੱਸ, ਤੈਨੂੰ ਰਣਜੀਤ ਨਹੀਂ ਕੁਛ ਆਂਦਾ? ਚੱਲ ਇਹਦੀ ਤਾਂ ਤੂੰ ਛੱਡ, ਰਣਜੀਤ ਤੇ ਨਹੀਂ ਤੈਨੂੰ ਮਾੜੀ ਚੰਗੀ ਕੋਈ ਆਂਦਾ?
ਨਹੀਂ ਤਾਈ ਜੀ, ਅਜੇ ਤੱਕ ਤੇ ਮੈਨੂੰ ਕੁਛ ਨਹੀਂ ਕਹਿੰਦੇ। ਕਹਿੰਦੇ ਆ ਨਾ, ਸਮਾਂ ਬਦਲਦਿਆਂ ਦੇਰ ਨਹੀਂ ਲੱਗਦੀ। ਜੇ ਸਾਡੇ ਘਰ ਦੇ ਇਹੋ ਹਾਲਾਤ ਰਹੇ ਤੇ ਕਿਸੇ ਦਾ ਕੋਈ ਪਤਾ ਨਹੀਂ ਹੈ ਵੀ ਇੱਥੇ ਕੀ ਬਣਨਾ ਵਾ। ਹਾਂ, ਥੋੜ੍ਹੇ ਕੁ ਦਿਨ ਹੋਏ ਮੈਨੂੰ ਵਿਮਲ ਦੀਦੀ ਦਾ ਫੋਨ ਆਇਆ ਤੇ ਉਹ ਮੈਨੂੰ ਕਹਿੰਦੇ ਰਣਜੀਤ ਕਿੱਥੇ ਗਿਆ ਵਾ? ਮੈਂ ਕਿਹਾ ਉਹ ਤੇ ਕੰਮ ਵਜੋਂ ਗਏ ਆ ਬਾਹਰ। ਤੇ ਮੈਨੂੰ ਕਹਿੰਦੇ ਆਪਣੇ ਘਰ ਵਾਲੇ ਦਾ ਖਿਆਲ ਰੱਖਿਆ ਕਰ, ਉਹ ਕਿਤੇ ਪੁੱਠੀਆਂ ਪਾੜਤਾ ਨਾ ਪੜ ਜੇ। ਹੁਣ ਮੈਨੂੰ ਨਹੀਂ ਪਤਾ ਵੀ ਉਹਨਾਂ ਨੂੰ ਕਿਹੜੀ ਗੱਲ ਦਾ ਪਤਾ ਲੱਗਿਆ ਤੇ ਕਿਹੜੀ ਦਾ ਨਹੀਂ, ਵੀ ਉਹਨਾਂ ਨੇ ਇਦਾਂ ਕਿਉਂ ਕਿਹਾ ਵਾ, ਮੈਨੂੰ ਕੁਝ ਪਤਾ ਨਹੀਂ ਹੈਗਾ। ਮੈਨੂੰ ਉਦੋਂ ਦਾ ਨਾ ਟੈਨਸ਼ਨ ਹੀ ਲੱਗੀ ਆ ਦਿਲ ਦਿਮਾਗ 'ਚ ਕਿ ਪਤਾ ਨਹੀਂ ਰਣਜੀਤ ਦੀ ਐਸੀ ਕਿਹੜੀ ਗੱਲ ਆ ਜਿਹੜਾ ਦੀਦੀ ਨੇ ਮੈਨੂੰ ਲਾ ਕੇ ਗੱਲ ਕੀਤੀ ਆ ਕਿ ਉਹਨੂੰ ਸਮਝਾਇਆ ਕਰ ਤੇ ਉਹਨੂੰ ਆਪਣੇ ਕਬਜ਼ੇ 'ਚ ਰੱਖਿਆ ਕਰ। ਆ ਬੰਦੇ ਤਾਈ ਜੀ ਕਿਤੇ ਰਹਿੰਦੇ ਨੇ ਕਬਜ਼ਿਆਂ 'ਚ?
ਨਹੀਂ ਪੁੱਤ, ਉਹ ਵੀ ਸੱਚੀ ਆ ਪੁੱਤ। ਮਾਂ ਨੇ ਗੱਲ ਜੋ ਕਹੀ ਉਹਨੇ ਮਗਰ ਹੀ ਲੱਗਣਾ, ਮਾਂ ਜੋ ਹੋਈ।
ਮਾੜੀ ਜਿਹੀ ਕੰਨ 'ਚ ਗੱਲ ਪਵੇ ਤੇ ਬੰਦੇ ਤੇ ਉਸੇ ਵੇਲੇ ਫਿਰ ਜਾਂਦੇ ਆ। ਪੁੱਤ ਵਾਕਿਆ ਹੀ ਉਹਦਾ ਤੂੰ ਧਿਆਨ ਰੱਖਿਆ ਕਰ, ਉਹਨੂੰ ਆਪਣੇ ਨਾ ਪਿਆਰ 'ਚ ਇੰਨਾ ਕੁ ਕਰ ਲਾ ਵੀ ਤੇਰਾ ਕੋਈ ਬਰਖਲਾਫ ਤੇਰੇ ਕੋਲ ਗੱਲ ਹੀ ਨਾ ਸੁਣ ਸਕੇ ਕਿਸੇ ਦੀ।
ਤਾਈ ਜੀ, ਲੋਕੀ ਬੜੇ ਬੈਠੇ ਨੇ ਚੁੱਕਣਾ ਦੇਣ ਵਾਲੇ।
ਬਸ ਇਹੋ ਹੀ ਤੇ ਪੁੱਤ ਮੈਂ ਨਹੀਂ ਆ।
ਕਾਹਦੇ ਪਿਆਰ ਪਿਊਰ ਅੱਜ ਕੱਲ੍ਹ? ਉਹਨਾਂ ਨੇ ਉਹਨੂੰ ਇਹੋ ਹੀ ਪੱਟੀ ਪੜਾਉਣੀ ਆ ਵੀ ਤੇਰਾ ਅੱਗਾ ਨਹੀਂ ਤੁਰਨ ਦਿਆ ਹੈਗਾ। ਆ ਕੱਲ੍ਹ ਨੂੰ ਤੇਰਾ ਕੋਈ ਧੀ ਪੁੱਤ ਨਾ ਹੋਇਆ ਤੇ ਕੱਲ੍ਹ ਨੂੰ ਕੀ ਬਣੂਗਾ? ਆ ਕਿੰਨੇ ਸਾਂਭਣੀ ਤੇਰੀ ਜ਼ਮੀਨ ਜਾਇਦਾਦ ਮਗਰੋਂ, ਕਿੰਨੇ ਸਾਂਭਣਾ ਤੇਰਾ ਘਰ ਬਾਹਰ?
ਇਹ ਤੇ ਪੁੱਤ
ਤੇਰਾ ਤੇ ਅੰਸ਼ ਹੀ ਸਾਰਾ ਖਤਮ ਹੋ ਗਿਆ। ਤੁਹਾਨੂੰ ਨਹੀਂ ਪਤਾ ਲੋਕੀ ਕੀ ਕੁਝ ਕਹਿੰਦੇ ਆ ਤਾਈ ਜੀ, ਕਿਵੇਂ ਮੈਂ ਉਹਨਾਂ ਨੂੰ ਆਪਣੇ ਵੱਲ ਕਰ ਲੂੰਗੀ? ਅਜੇ ਤੱਕ ਤੇ ਵੈਸੇ ਬਿਲਕੁਲ ਠੀਕ ਨੇ।
ਪੁੱਤ ਰੱਬ ਦੇ ਘਰ ਦੇਰ ਆ, ਅੰਧੇਰ ਨਹੀਂ। ਮੇਰੀ ਸੁਣ ਪੁੱਤ ਗੱਲ, ਹੁਣ ਮੈਂ ਆ ਗਈ ਆ ਨਾ, ਤੂੰ ਅੱਗੇ ਵੀ ਤੈਨੂੰ ਮੈਂ ਦਵਾਈ ਦਿੱਤੀ, ਮੈਨੂੰ ਨਹੀਂ ਪਤਾ ਵੀ ਤੂੰ ਪੂਰੀ ਉਹ ਖਾਧੀ ਆ ਜਾਂ ਨਹੀਂ ਖਾਧੀ।
ਹਾਂਜੀ।
ਮੇਰੀ ਸੁਣ ਪੁੱਤ ਗੱਲ, ਦਵਾਈ ਤੇ ਬਹੁਤ ਵਧੀਆ ਸੀ, ਚੱਲ ਕੋਈ ਗੱਲ ਨਹੀਂ।
ਤਾਈ ਜੀ, ਅਸਲ 'ਚ ਗੱਲ ਦੱਸਾਂ, ਮੈਂ ਉਹ ਦਵਾਈ ਖਾਧੀ ਨਹੀਂ ਚੰਗੀ ਤਰ੍ਹਾਂ, ਮੈਂ ਨਹੀਂ ਖਾਧੀ।
ਹਾਂ ਬਸ ਤੇ ਪੁੱਤ ਹੁਣ ਮੈਂ ਆ ਗਈ ਆ ਨਾ, ਤੈਨੂੰ ਮੈਂ ਦਵਾਈ ਦਊਂ ਤੇ ਆਪਣੇ ਹੱਥਾਂ ਨਾਲ ਦਊਂ, ਪੂਰੇ ਦਿਨ ਦਊਂ ਜਿਸ ਤਰ੍ਹਾਂ ਕਿਹਾ ਸੀ, ਤੇ ਵੇਖੀ ਫਾਇਦਾ ਹੁੰਦਾ ਕਿ ਨਹੀਂ ਹੁੰਦਾ।
ਅੱਛਾ।
ਵੇਖ ਪੁੱਤ, ਜੇ ਮੈਂ ਇੱਕ ਕੰਮ ਕਰਨਾ ਹੀ ਆ, ਮੈਂ ਦੂਜਾ ਵੀ ਕਰੂੰਗੀ, ਮੈਨੂੰ ਤੁਸੀਂ ਦੋਵੇਂ ਇੱਕੋ ਜਿੱਕੀਆਂ ਜੀ। ਵੇਖੀ ਰੱਬ ਤੇਰੇ ਘਰ ਮਿਹਰ ਕਰੂਗਾ, ਵੇਖੀ ਮੇਰੇ ਹੁੰਦਿਆਂ ਹੁੰਦਿਆਂ ਹੀ ਸਭ ਕੁਝ ਹੋ ਜਾਊਗਾ। ਮੈਂ ਜਿਹੜੇ ਦਸ ਦਿਨ ਰਹਿਣਾ ਮੈਂ ਹੋਰ ਰਹਿ ਲੂੰਗੀ, ਮੇਰਾ ਤਾਂ ਪੁੱਤ ਉੱਥੇ ਸਰਦਾ ਹੀ ਆ, ਮੇਰੀਆਂ ਨੂੰਹਾਂ ਧੀਆਂ ਕੰਮ ਕਰਨ ਵਾਲੀਆਂ, ਮੈਂ ਪੁੱਤ ਤੁਹਾਡੀ ਦੇਖਭਾਲ ਕਰ ਲੂੰਗੀ।
ਤਾਈ ਜੀ, ਤੁਸੀਂ ਇਹ ਗੱਲ ਕਿਸੇ ਹੋਰ ਨੂੰ ਨਾ ਦੱਸਿਓ। ਕੋਈ ਗੱਲ ਨਹੀਂ, ਮੈਨੂੰ ਚੁੱਪ ਚਪੀਤੇ ਤੁਸੀਂ ਦਵਾਈ ਬਣਾ ਦਿਓ ਤੇ ਮੈਂ ਖਾਈ ਜਾਊਂਗੀ ਅੰਦਰ ਹੀ ਅੰਦਰ, ਤੁਸੀਂ ਨਾ ਦੱਸਿਓ ਕਿਸੇ ਨੂੰ।
ਠੀਕ ਠੀਕ ਆ, ਕੋਈ ਨਹੀਂ, ਮੈਂ ਤੇਰੇ ਕਮਰੇ 'ਚ ਹੀ ਹੁੰਦੀ ਆ। ਪੁੱਤ ਸਵੇਰੇ ਨਹਾ ਧੋ ਕੇ, ਤੈਨੂੰ ਮੈਂ ਅੱਗੇ ਵੀ ਕਿਹਾ ਸੀ, ਨਹਾ ਧੋ ਕੇ ਪਾਠ ਕਰਕੇ ਦਵਾਈ ਖਾ ਕੇ ਫੇਰ ਚਾਹ ਪਾਣੀ ਪੀਣਾ। ਵੇਖੀ ਪੁੱਤ ਫਾਇਦਾ ਹੋ ਕਿ ਨਾ ਹੋ, ਮੈਂ ਤੇਰੇ ਕਮਰੇ 'ਚ ਹੀ ਰਹਿਣਾ, ਤੈਨੂੰ ਆਪੇ ਆਪਣੀ ਹੱਥੀਂ ਮੈਂ ਦਿਆ ਕਰੂੰ। ਫੇਰ ਵੇਖੀ ਤਾਈ ਦਾ ਕਮਾਲ। ਤੋਂ ਮਹਾਰਾਜ ਦੀ ਰਜ਼ਾ ਪੁੱਤ ਚਾਹੀਦੀ ਆ, ਜੇ ਤੇਰੀ ਨੀਤ ਚੰਗੀ ਆ ਨਾ, ਰੱਬ ਵੇਖੀ ਤੇਰੀ ਕਿੱਡੀ ਛੇਤੀ ਝੋਲੀ ਭਰਦਾ।
ਠੀਕ ਹੈ ਤਾਈ ਜੀ, ਤੁਸੀਂ ਬਣਾ ਦਿਓ ਦਵਾਈ, ਮੈਂ ਖਾਣ ਵਾਸਤੇ ਤਿਆਰ ਹਾਂ।
ਕੋਈ ਨਹੀਂ, ਮੈਂ ਅੱਜ ਹੀ ਬਣਾਉਣੀ ਆ ਦਵਾਈ। ਤੂੰ ਇਹ ਸਿਮਰਤ ਨੂੰ ਕਿਸੇ ਨੂੰ ਨਾ ਪਤਾ ਲੱਗਣ ਨਹੀਂ ਵੀ ਕਾਹਦੀ ਦਵਾਈ ਬਣਾਉਂਦੀ। ਤੂੰ ਉਹ ਕਹੀਂ ਵੀ ਆ ਤਾਈ ਦੇ ਗੋਡੇ ਗਾਡੇ ਦੁਖਣ ਡਿਆ, ਕੋਈ ਆਪਣੀ ਬਣਾਉਂਦੀ ਹੋਣੀ ਆ।
ਕੋਈ ਗੱਲ ਨਹੀਂ ਤਾਈ ਜੀ, ਤੁਸੀਂ ਚਿੰਤਾ ਹੀ ਨਾ ਕਰੋ।
ਹਾਂ ਠੀਕ ਆ
ਹਾਂ, ਤੁਸੀਂ ਨਾ ਕਿਸੇ ਨਾਲ ਗੱਲ ਕਰਿਓ ਬਸ।
ਪੁੱਤ, ਮੈਂ ਕਿਉਂ ਕਰਨੀ, ਮੈਨੂੰ ਪਤਾ, ਮੈਨੂੰ ਪਤਾ ਅੱਗੇ ਤੂੰ ਪੂਰੀ ਦਵਾਈ ਖਾਧੀ ਨਹੀਂ, ਜੇ ਖਾਧੀ ਹੁੰਦੀ ਨਾ ਹੁਣ ਨੂੰ ਤੇਰੇ ਵੀ ਗੋਦ 'ਚ ਬੱਚ- ਬੱਚਾ ਖੇਡਦਾ ਹੋਣਾ। ਚੱਲ ਕੋਈ ਗੱਲ ਨਹੀਂ ਪੁੱਤ, ਕੋਈ ਨਹੀਂ, ਟਾਈਮ ਕੀ ਲੰਘ ਗਿਆ ਥੋੜਾ, ਮਹਾਰਾਜ ਤੈਨੂੰ ਦਊ, ਤੇਰੀ ਝੋਲੀ ਭਰੂ, ਵੇਖੀ ਤੇਰੇ ਘਰ ਵੀ ਖੁਸ਼ੀਆਂ ਆਉਣਗੀਆਂ। ਵੇਖੀ ਤੇਰੇ ਅੱਗੇ ਪਿੱਛੇ ਇਹੋ ਸੱਸ, ਇਹੋ ਹੀ ਤੇਰਾ ਘਰ ਵਾਲਾ, ਦਰਾਣੀਆਂ ਜਿਹੜੇ ਤੇਰੇ ਅੱਗੇ ਪਿੱਛੇ ਤੁਰੀਆਂ ਫਿਰਨਗੀਆਂ, ਤੇਰੀ ਪੁੱਤ ਉਨੀ ਕਦਰ ਹੋਊਗੀ, ਤੇਰੀ ਵੀ ਗੋਦ ਭਰਾਈ ਹੋਊਗੀ।
ਠੀਕ ਹੈ ਤਾਈ ਜੀ, ਤੁਹਾਡੇ ਮੂੰਹ 'ਚ ਘਿਓ ਸ਼ੱਕਰ।
ਹਾਂ
ਉਹ ਕਿਹੜਾ ਦਿਨ ਹੋਊਗਾ ਜਿੱਦਣ ਮੇਰੀ ਗੋਦ ਭਰਾਈ ਹੋਊਗੀ ਤੇ ਸਾਰੇ ਜਾਣੇ ਮੇਰੀ ਵੀ ਕਦਰ ਕਰਨਗੇ, ਮੇਰੇ ਅੱਗੇ ਪਿੱਛੇ ਘੁੰਮਣਗੇ। ਤਾਈ ਜੀ, ਮੈਨੂੰ ਤਾਂ ਮਿੰਟ ਮਿੰਟ ਤੇ ਤਾਨੇ ਮਿਹਣੇ ਮਿਲਦੇ ਆ ਇੱਥੇ, ਮਿੰਟ ਮਿੰਟ ਤੇ ਇਹ ਚੀਜ਼ ਦਾ ਅਹਿਸਾਸ ਕਰਾਇਆ ਜਾਂਦਾ ਆ ਕਿ ਤੂੰ ਬਾਂਝ ਆ, ਤੂੰ ਬੱਚਾ ਪੈਦਾ ਨਹੀਂ ਕਰ ਸਕਦੀ।
ਇੰਨੀ ਟੈਨਸ਼ਨ ਨਹੀਂ ਪੁੱਤ ਲਈਦੀ। ਚੱਲ ਕੋਈ ਨਹੀਂ, ਇੱਕ ਗੱਲ ਮੇਰੀ ਧਿਆਨ ਨਾਲ ਸੁਣ, ਇਹ ਨਾ ਹੋਵੇ ਮੁੜ ਕੇ ਤਾਈ ਨੂੰ ਭੁੱਲ ਜੇ। ਹੈਂ, ਵੇਖੀ ਮੈਂ ਤਾਂ ਪਹਿਲਾਂ ਹੀ ਆ ਜਾਣਾ, ਮੈਂ ਦੋ ਤਿੰਨ ਮਹੀਨੇ ਫਿਰ ਰਹੂੰਗੀ, ਉੱਤੋਂ ਸਿਆਲ ਆ ਜਾਣਾ ਵਾ, ਰਮਾਨ ਨਾਲ ਨਾਲੇ ਆਪਾਂ ਅੰਦਰ ਵੀ ਕੇ ਚਾਹ ਪੰਜੀਰੀ ਖਾਇਆ ਕਰਾਂਗੇ, ਨਾਲੇ ਆਪਾਂ ਬੱਚਾ ਕਢਾਇਆ ਕਰਾਂਗੇ।
ਲਓ ਤਾਈ ਜੀ।
ਚੇਤਾ ਨਾ ਹੁਣ ਮੇਰਾ ਭੁਲਾ ਲਈ ਵੀ ਆਈ ਇੱਕ ਤਾਈ।
ਠੀਕ ਹੈ ਤਾਈ ਜੀ।
ਚੰਗਾ ਪੁੱਤ।
ਕੀ ਪਤਾ ਸੱਚੇ ਪਾਤਸ਼ਾਹ ਨੇ ਤੁਹਾਡੇ ਕਦਮ ਤਾਂ ਹੀ ਮੇਰੇ ਘਰ ਪਾਏ ਹੋਣ ਕਿ ਕੋਈ ਓਟ ਆਸਰਾ ਬੰਨਾ ਹੋਵੇ ਉਹਦਾ।
ਕੋਈ ਨਹੀਂ ਪੁੱਤ, ਮੈਂ ਮੈਂ ਕੌਣ ਹੁੰਨੀ ਪੁੱਤ, ਮੈਂ ਤੇ ਕੁਛ ਵੀ ਨਹੀਂ, ਜੋ ਕਰਨ ਵਾਲਾ ਉਹ ਰੱਬ ਆ, ਉਹ ਤੇ ਭਰੋਸਾ ਰੱਖੋ।
ਕਹਿੰਦੇ ਆ ਨਾ ਬਹਾਨਾ ਹੀ ਬਣਦਾ ਵਾ। ਠੀਕ ਹੈ ਤਾਈ ਜੀ, ਤੁਸੀਂ ਲੈ ਆਓ ਜੋ ਵੀ ਸਮਾਨ ਲਿਆਉਣਾ ਵਾ, ਤੇ ਜੇ ਕੁਝ ਪੈਸੇ ਪੂਸੇ ਲੱਗਣੇ ਆ ਨਾ ਸਮਾਨ ਦੇ ਤੇ ਮੈਨੂੰ ਦੱਸੋ, ਮੈਂ ਦੇ ਦਿੰਨੀ ਤੁਹਾਨੂੰ, ਮੇਰੇ ਕੋਲ ਪਏ ਆ ਥੋੜੇ ਜਿਹੇ।
ਠੀਕ ਹੈ। ਉਹ ਕੋਈ ਨਹੀਂ ਪੁੱਤ, ਪੈਸੇ ਮੇਰੇ ਕੋਲ ਹੈਗੇ ਆ, ਆਪਾਂ ਕਿਤੇ ਵੰਡੇ ਪੈਸੇ। ਤੂੰ ਹੁਣ ਇੰਨੀ ਕੰਮ ਕਰ, ਮੈਨੂੰ ਨਾ ਸੋਹਣੀ ਬੜੀ ਲਾਚੀਆਂ ਲੂਚੀਆਂ ਪਾ ਕੇ ਚਾਹ ਚੂ ਬਣਾ ਦੇ ਘੁੱਟ ਤੇ ਮੈਂ ਪੀ ਲਵਾਂ, ਹੈਨਾ।
ਠੀਕ ਹੈ ਤਾਈ ਜੀ।
ਆਹੋ, ਲੱਤਾਂ ਲੁੱਤਾਂ ਨਾ ਹੁਣ ਘੁੱਟ ਤੂੰ ਮੇਰੀਆਂ।
ਠੀਕ ਹੈ।
ਮੈਂ ਰੱਬ ਤੇ ਹੈ ਨਹੀਂ, ਪਰ ਜੇ ਮੇਰੇ ਆਇਆ ਇਹ ਬੱਚੀ ਦਾ ਮੇਰੇ ਦਵਾਈ ਪੀ ਕੇ ਦੇਣ ਨਾਲ ਇਹਦਾ ਕੋਈ ਸੌਰ ਜਾਵੇ, ਇਹਦੀ ਗੋਦ ਭਰ ਜੇ, ਤੇ ਇਹਦੋਂ ਵੱਡਾ ਪੁੰਨ ਵਾਲਾ ਕੰਮ ਹੀ ਕੋਈ ਹੈ ਨਹੀਂ ਆ।
ਯਾਰ ਕਿੰਨਾ ਟਾਈਮ ਹੋ ਗਿਆ ਇਹਨਾਂ ਨੂੰ ਅੰਦਰ ਗਏ ਨੂੰ, ਕਿੰਨੀਆਂ ਕੁ ਗੱਲਾਂ ਵਾ ਜਿਹੜੇ ਕਰੀ ਜਾਂਦੇ ਆ। ਮੈਨੂੰ ਲੱਗਦਾ ਅੱਜ ਇਹਨਾਂ ਨੇ ਖਤਮ ਕਰ ਦੇਣੀਆਂ ਸਾਰੀਆਂ ਗੱਲਾਂ। ਮੈਨੂੰ ਭੁੱਖ ਲੱਗੀ ਆ, ਟਾਈਮ ਵੀ ਕਿੰਨਾ ਹੋ ਚੱਲਿਆ ਵਾ। ਯਾਰ ਦੀਦੀ ਆ ਜਾਓ ਬਾਹਰ, ਜੋ ਦਰਦ ਹੀ ਹੋਣ ਡਿਆ ਪਿਆ ਹੁਣ ਤੇ ਮੇਰਾ।
ਲਿਆਈ ਤਾਈ ਜੀ ਹੁਣੇ ਚਾਹ ਬਣਾ ਕੇ।
ਯਾਰ ਦੀਦੀ।
ਕੀ ਹੋਇਆ ਸਿਮਰਤ?
ਯਾਰ ਤੁਹਾਨੂੰ ਕਿੰਨਾ ਟਾਈਮ ਹੋ ਗਿਆ ਅੰਦਰ ਗਏ ਨੂੰ, ਮੇਰੇ ਵੱਲ ਵੀ ਥੋੜਾ ਬਹੁਤਾ ਖਿਆਲ ਕਰ ਲਓ। ਜਿੱਦਣ ਦੀ ਤਾਈ ਜੀ ਆਈ ਨਾ, ਤੁਸੀਂ ਮਾਸਾ ਮੇਰੇ ਵੱਲ ਧਿਆਨ ਨਹੀਂ ਕਰਨ ਦੇ।
ਕੀ ਬੋਲੀ ਜਾਣ ਡਈ ਆ ਸਿਮਰਤ ਤੂੰ? ਤੂੰ ਮੈਨੂੰ ਬੁਲਾ ਲੈਣਾ ਸੀ ਉਦੋਂ ਦਾ ਹੀ, ਮੈਂ ਤੇ ਉਹਨਾਂ ਦੀਆਂ ਲੱਤਾਂ ਘੁੱਟਣ ਦੀ ਸੀ ਅੰਦਰ।
ਯਾਰ ਬੁਲਾ ਮੈਂ ਕੀ ਲੈਣਾ ਸੀ, ਮੈਂ ਕਿਹਾ ਚੱਲ ਗੱਲਾਂ ਕਰਨ ਦੇ ਆ ਜਾਂਦੇ ਬਾਹਰ। ਮੈਂ ਕਦੋਂ ਦੀ ਤੁਹਾਡਾ ਵੇਟ ਕਰਨ ਦੀ, ਹੁਣ ਆਉਂਦੇ ਬਾਹਰ।
ਭੁੱਖ ਲੱਗੀ ਆ?
ਹੁਣ ਭੁੱਖ ਲੱਗੀ ਆ।
ਕੀ ਬਣਾ ਕੇ ਦਵਾਂ, ਬੋਲ ਛੇਤੀ।
ਮੈਗੀ ਬ੍ਰੈਡ ਬਣਾ ਦਿਓ।
Maggi bread?
ਹਾਂਜੀ।
ਕੱਲ ਵੀ ਤੂੰ ਮੈਗੀ ਖਾਧੀ ਸੀ ਸਿਮਰਤ, ਮੈਗੀ ਇੰਨੀ ਚੰਗੀ ਹੈ ਤੈਨੂੰ? ਰੋਜ਼ ਰੋਜ਼ ਸ਼ਾਮੀ ਤੂੰ ਨੂਡਲ ਬਣਾ ਕੇ ਖਵਾ ਖਾਧੇ ਮੇਰੇ ਕੋਲੋਂ।
ਦੀਦੀ, ਦੀਦੀ ਦੀਦੀ ਮੈਂ ਥੋੜੀ ਮੰਗਦੀ ਆ, ਇਹ ਮੰਗਦਾ ਵਾ। ਹੁਣ ਮੈਨੂੰ ਥੋੜੀ ਪਤਾ ਇਹ ਭਨੇਵਾ ਕਿ ਭਨੇਵੀਂ ਇਹ ਤੁਹਾਡੇ ਕੋਲ।
ਤੇ ਇਹਨੂੰ ਸਮਝਾ ਨਾ ਥੋੜਾ ਜਿਹਾ, ਇਹਨੂੰ ਕਹਿ ਵੀ ਰੋਟੀ ਪਾਣੀ ਵੀ ਖਾਇਆ ਕਰ ਤੇ ਦੁੱਧ ਵੀ ਪੀਆ ਕਰ। ਇਹ ਮੈਗੀ ਬ੍ਰੈਡ ਤੇ ਚਸਕੇ ਬੜੇ ਲਾਉਂਦਾ ਹੀ ਅੰਦਰ ਬੈਠਾ ਏ।
ਮੈਨੂੰ ਨਹੀਂ ਪਤਾ, ਇਹ ਬਸ ਕਹਿੰਦਾ ਮੈਗੀ ਖਾਣੀ ਆ। ਕੱਲ ਵੀ ਉਹਨੇ ਕਿਹਾ ਸੀ, ਅੱਜ ਵੀ ਇਹੋ ਕਹਿੰਦਾ ਕਿ ਮੈਂ ਮੈਗੀ ਖਾਣੀ ਆ। ਜਾਓ ਬਣਾ ਕੇ ਲਿਆ ਦਿਓ।
ਸਿਮਰਤ, ਮੈਗੀ ਦੀ ਤੇ ਕੋਈ ਗੱਲ ਨਹੀਂ, ਬਸ ਮੈਨੂੰ ਨਾ ਡਰ ਜਿਹਾ ਹੀ ਲੱਗਦਾ ਵਾ ਵੀ ਇੰਨੀ ਮੈਗੀ ਤੇ ਆ ਅੰਤਰੇ ਹੁੰਦਾ ਨਿਰਾ ਅੰਤਰਾ ਆਟਾ ਜਿਹਾ ਤੇ ਕਿਤੇ ਜੰਮ ਨਾ ਜਾਵੇ ਮੈਨੂੰ ਆ ਹੀ।
ਉਹ ਕੁਛ ਨਹੀਂ ਹੁੰਦਾ ਯਾਰ, ਜਾਓ ਦਸ ਮਿੰਟ ਲੱਗਣੇ, ਬਣਾ ਦਿਓ।
ਸ਼ੰਮੀ,
ਹਾਂਜੀ ਤਾਈ ਜੀ।
ਮੇਰੀ ਗੱਲ ਸੁਣ, ਕੀ ਇਹਨੂੰ ਤੂੰ ਰੋਜ਼ ਮੈਗੀਆਂ ਤੇ ਨਿਊਡਲ ਖਵਾਉਣ ਡਈ ਆ? ਤੈਨੂੰ ਨਹੀਂ ਪਤਾ? ਸਿਆਣੀ ਬਿਆਣੀ ਤੂੰ ਵੀ, ਉਹ ਜੀ ਇਹ ਆ। ਅਜੇ ਮੈਨੂੰ ਕੱਲ ਸਭ ਕੁਝ ਸਮਝਾਇਆ ਵਾ ਵੀ ਚੰਗਾ ਖਾਇਆ ਕਰ, ਜੋ ਮੈਂ ਦੱਸੂਗੀ।
ਦੀਦੀ, ਤੁਸੀਂ ਤਾਈ ਜੀ ਨੂੰ ਸਮਝਾਓ ਹਾਂ, ਮੈਂ ਥੋੜੀ ਮੰਗਦੀ ਆ, ਇਹ ਮੰਗਦਾ ਵਾ। ਇਹ ਜਿਹੜੀ ਚੀਜ਼ ਖਾਣ ਲਈ ਕਹਿੰਦਾ ਵਾ, ਮੇਰਾ ਵੀ ਫਿਰ ਉਹ ਮਨ ਕਰਦਾ ਵਾ। ਮੇਰਾ ਥੋੜੀ ਕੋਈ ਕਸੂਰ ਹੈ ਯਾਰ, ਇਹੋ ਮੰਗਦਾ ਵਾ ਕੋਈ ਵੀ ਚੀਜ਼।
ਚੱਲ ਸਿਮਰਤ, ਕੋਈ ਗੱਲ ਨਹੀਂ, ਮੈਂ ਤਾਂ ਤੈਨੂੰ ਪਹਿਲੇ ਵੀ ਕਿਹਾ ਆ ਕਿ ਮੈਂ ਤਾਂ ਤੈਨੂੰ ਉਸੇ ਵੇਲੇ ਬਣਾ ਦੂੰਗੀ ਜੋ ਤੂੰ ਖਾਣਾ ਵਾ। ਬਸ ਇਹ ਬਾਊ ਕੀ ਚੰਗਾ ਨਹੀਂ ਆ ਤੇਰੇ ਲਈ। ਆ ਵੇਖ ਲੈ, ਤਾਈ ਜੀ ਅੰਦਰੋਂ ਉੱਠ ਕੇ ਆ ਗਏ ਆ।
ਮੇਰੀ ਮੇਰੀ ਸੁਣ ਕੁੜੀਏ ਗੱਲ।
ਸਮਝਾਓ ਇਹਨੂੰ ਕੁਝ।
ਸ਼ੰਮੀ, ਤੈਨੂੰ ਮੈਂ ਆਖਣ ਡਈ ਆ, ਇਹਨੂੰ ਕਦੀ ਮੂੰਗੀ ਮਸਰਾਂ ਦੀ ਦਾਲ, ਜਿਹੜੀ ਵੀ ਸਬਜ਼ੀ ਦਾਲ ਬਣਾਉਣੀ ਆ, ਇਹਨੂੰ ਵਿੱਚ ਚਮਚਾ ਘਿਓ ਦਾ ਪਾ ਕੇ ਦੇਣਾ ਵਾ।
ਹਾਂਜੀ।
ਪੁੱਤ, ਇੰਨਾ ਦਿਨਾਂ 'ਚ ਘਿਓ ਚੰਗਾ ਹੁੰਦਾ ਵਾ। ਸਿਆਣੇ ਐਵੇਂ ਨਹੀਂ ਆਂਦੇ, ਚਾਹ 'ਚ ਪਾ ਕੇ ਦੋ ਚਮਚੇ ਤਿੰਨ ਘਿਓ ਦੇ ਪੀਓ। ਇਹ ਥੋੜਾ ਵੀ ਮੈਗੀਆਂ ਸ਼ੈਗੀਆਂ ਖਾ ਲਓ, ਇਹ ਨਹੀਂ ਚੀਜ਼ਾਂ ਚੰਗੀਆਂ। ਇਹ ਪੁੱਤ ਤੈਨੂੰ ਮੈਂ ਕੱਲ ਵੀ ਕਿਹਾ ਸੀ, ਇਹ ਜੰਮ ਜਾਂਦੀਆਂ। ਤੂੰ ਹੁਣ ਥੋੜਾ ਥੋੜਾ ਆਪਣਾ ਸੁਭਾਅ ਬਦਲ। ਇਹ ਨਹੀਂ ਤੂੰ ਚਸਕੇ ਹੀ ਲਾਈ ਜਾਣੇ ਆ, ਮੁੜ ਕੇ ਲਾ ਲਈ ਬਥੇਰੇ, ਪਹਿਲਾਂ ਵੀ ਲਾ, ਫੇਰ ਲਾ ਲਈ।
ਪਰ ਤਾਈ ਜੀ, ਮੈਨੂੰ ਨਹੀਂ ਉਹ ਚੀਜ਼ਾਂ ਪਸੰਦ, ਮੇਰੇ ਤੋਂ ਨਹੀਂ ਖਾਧੀਆਂ ਜਾਂਦੀਆਂ।
ਤੈਨੂੰ ਤਾਂ ਪਸੰਦ ਨਹੀਂ, ਪਰ ਖਾਣੀਆਂ ਨਹੀਂ ਗੀਆਂ। ਤੈਨੂੰ ਕੁੜੀਏ ਮੈਂ ਇੱਕੋ ਵਾਰ ਸਮਝਾਤਾ ਈ, ਜੋ ਮੈਂ ਕਿਹਾ ਉਹ ਉਹ ਹੋਣਾ ਚਾਹੀਦਾ, ਜੋ ਮੈਂ ਕਹੂੰ ਉਹ ਬਣਨਾ ਚਾਹੀਦਾ। ਆਪ ਮੈਂ ਘਿਓ ਪਾ ਕੇ ਦਿਆ ਕਰੂੰ, ਆਪ ਮੈਂ ਰੋਟੀ ਦਿਆ ਕਰੂੰ।
ਤਾਈ ਜੀ, ਪਰ ਹੁਣ ਇੱਕ ਦਿਨ ਬਣਾ ਲੈਣ ਦੋ ਮੈਗੀ, ਉਹਦਾ ਦਿਲ ਕਰਨ ਦਿਆ ਖਾਣ ਨੂੰ, ਕੀ ਕਰਾਂ ਮੈਂ?
ਇੱਕ ਦਿਨ ਕੱਲ ਵੀ ਦਿੱਤੀ, ਰਾਤੀ ਤੂੰ ਨਿਊਡਲ ਦਿੱਤਾ, ਮੈਂ ਸਾਰਾ ਅੰਦਰ ਬੈਠੀ ਵੇਖਣ ਦੀ, ਤੁਹਾਡੇ ਭਾਣੇ ਵੀ ਤਾਈ ਵੇਂਦੀ ਨੀ ਗੀ, ਤੂੰ ਵੀ ਨਾਲ ਹੀ ਰਲ ਗਈ ਆ। ਚੱਲ ਦਾਲ ਸਬਜ਼ੀ ਬਣਾ, ਚੱਲ ਤੇ ਮੈਂ ਇਹਨੂੰ ਰੋਟੀ ਪਾ ਕੇ ਦੇਣੀ ਆ। ਆਵੇ ਤੂੰ ਮੇਰੇ ਆਤੇ ਲੱਗੀ ਨਾ ਚਾਹ ਬਣਾਉਣ, ਚੱਲ ਮੈਂ ਤੇਰੇ ਨਾਲ ਹੀ ਰਸੋਈ 'ਚ ਆਉਣੀ ਆ। ਮੈਂ ਇੱਕ ਬੰਨੇ ਦੁੱਧ ਗਰਮ ਧਰਦੀ ਆ, ਨਾਲ ਵਿੱਚ ਠੰਡਾ ਕਰਕੇ ਨਾ ਨਿੱਘਾ ਨਿੱਘਾ ਦੋ ਚਮਚੇ ਪਾਉਣੀ ਘਿਓ ਦੇ, ਨਾਲ ਦੇਨੀ ਦੋ ਬਦਾਮ ਦੀਆਂ ਗਿਰੀਆਂ। ਪੁੱਤ, ਇਹਨਾਂ ਦਿਨਾਂ ਦੇ ਵਿੱਚ ਇਹੋ ਚੀਜ਼ਾਂ ਚੰਗੀਆਂ ਹੁੰਦੀਆਂ, ਕਿਉਂ ਆਂਦੇ ਆ ਨਾ ਵੀ ਇਹ ਤਰਵਰਾ ਹੁੰਦਾ, ਇਹ ਖਾਣਾ ਪੀਣਾ ਚਾਹੀਦਾ ਘਿਓ। ਤੇ ਨਾਲੇ ਮੈਨੂੰ ਇੱਕ ਗੱਲ ਦੱਸੋ ਤੁਸੀਂ ਦੋਵੇਂ ਜਣੀਆਂ ਵੀ ਤੁਹਾਡੀ ਸੱਸ ਬੜੀ ਸਿਆਣੀ ਉਸ ਤਰ੍ਹਾਂ ਦੇ ਐ ਆਰ ਪਾਰ ਦੀਆਂ ਦੇਸ਼ ਦੁਨੀਆ ਦੀਆਂ ਗੱਲਾਂ ਕਰਦੀ ਆ ਉਹ, ਤੇ ਇਹ ਨਹੀਂ ਉਹਨੂੰ ਪਤਾ ਵੀ ਨੂੰਹ ਨੂੰ ਮੈਂ ਵੀ ਸਮਝਾਵਾਂ ਵੀ ਆਹ ਕੁਛ ਨਹੀਂ ਗੰਦ ਮੰਦ ਖਾਈਦਾ, ਦੁੱਧ ਘਿਓ ਖਾਈਦਾ ਹੈ। ਉਹਨੇ ਨਹੀਂ ਨਿਆਣੇ ਜੰਮੇ, ਉਹਨੂੰ ਸਾਰਾ ਪਤਾ ਵਾ। ਤੇ ਪਰ ਮੈਨੂੰ ਤਾਂ ਮੈਂ ਦਿਆ ਉਹਨੇ ਤੁਹਾਨੂੰ ਵਿਗਾੜ ਹੀ ਦਿੱਤਾ, ਤੁਹਾਨੂੰ ਤੇ ਇੰਨਾ ਸਿਰੇ ਚੜਾਇਆ ਮੈਗੀਆਂ ਤੇ ਨਿਊਡਲ। ਆਹੋ, ਉੱਥੋਂ ਫੜ ਕੇ ਲੈ ਆਂਦਾ, ਦਾ ਉਹਦਾ ਪਾਇਆ ਕੜਾਹੀ 'ਚ ਤੇਲ, ਮਿੰਟੋ ਮਿੰਟੀ ਬਣਾ ਕੇ ਤੇ ਗਾੜੀ।
ਪਰ ਤਾਈ ਜੀ, ਪਿਛਲੇ ਅੱਠ ਮਹੀਨਿਆਂ ਤੋਂ ਮੈਂ ਉਹ ਕੁਝ ਹੀ ਖਾਂਦੀ ਆ, ਪਰ ਹੁਣ ਹੀ ਮੇਰਾ ਮਨ ਕਰਨ ਦਿਆ ਚੀਜ਼ਾਂ ਖਾਣ ਨੂੰ।
ਅੱਠਾਂ ਮਹੀਨੇ ਤੋਂ ਖਾਣ ਡਈ ਆ ਨਾ, ਹੁਣ ਬਸ, ਹੁਣ ਜੋ ਮੈਂ ਕਹੂੰਗੀ ਨਾ ਉਹ ਹੋਊਗਾ। ਉਹ ਉਹ ਖਾਣ ਨੂੰ ਦਿੱਤਾ। ਸੋਲਾ ਕੁੜੀਏ, ਤੂੰ ਵੀ ਤੂੰ ਧਿਆਨ ਰੱਖਣਾ, ਮੈਨੂੰ ਲਾਗੇ ਆਵਾਜ਼ ਮਾਰ ਲੈਣੀ ਜਦੋਂ ਤੂੰ ਰੋਟੀ ਟੁੱਕ ਦੇਣ ਲੱਗਣਾ, ਮੈਂ ਆਪ ਪਾ ਕੇ ਇਹਨੂੰ ਦਊਂ, ਵੇਖੂੰਗੀ ਕਿਸ ਤਰ੍ਹਾਂ ਨਹੀਂ ਖਾਂਦੀ। ਤੇ ਵੇਖੀ ਫਿਰ ਕਿਹੜਾ ਵਧੀਆ ਸਰੀਰ ਇਹਦਾ ਰਹਿੰਦਾ, ਤੇਰੀ ਸੱਸ ਆਣ ਕੇ ਖੁਸ਼ ਹੋ ਜੂਗੀ ਵੀ ਠੀਕ ਆ, ਮੈਂ ਛੱਡ ਕੇ ਗਈ ਹਾਂ।
ਸਿਮਰਤ, ਤਾਈ ਜੀ ਤੇਰੇ ਭਲੇ ਵਾਸਤੇ ਕਹਿੰਦੇ ਆ ਸਾਰਾ ਕੁਝ, ਠੀਕ ਕਹਿਣ ਡਏ ਆ। ਸਾਨੂੰ ਤੇ ਆਪ ਨਹੀਂ ਪਤਾ ਹੈਗਾ ਇਹਨਾਂ ਗੱਲਾਂ ਦਾ, ਸਮਝਣਾ ਗੱਲਾਂ ਨੂੰ ਤੂੰ।
ਤੁਸੀਂ ਤੇ ਪੁੱਤ ਨਿਆਣੀਆਂ ਸਿਆਣੀਆਂ ਜੀ, ਜਾਂ ਤੁਹਾਡੀ ਸੱਸ ਦੱਸੇ ਜਾਂ ਚੱਲ ਵੇਖ ਮੈਨੂੰ ਜ਼ਿੰਮੇਵਾਰੀ ਦੇ ਕੇ ਗਈ, ਹੁਣ ਤੇ ਸਾਰੇ ਜ਼ਿੰਮੇਵਾਰੀ ਮੈਂ ਹੀ ਨਿਭਾਉਣੀ ਜਿੰਨੇ ਦਿਨ ਉਹ ਨਹੀਂ ਆਉਂਦੀ। ਤੇ ਜੋ ਮੈਂ ਕਹੂੰ ਉਹ ਤੁਹਾਨੂੰ ਪਤਾ ਗੁੱਸੇ ਆ ਤੇ ਗੁੱਸਾ ਨਾ ਕਰੀ ਮੇਰੀ ਧੀ, ਮੈਂ ਕਿਹੜਾ ਉੱਥੇ ਪੁੱਤ ਬਹਿ ਰਹਿਣਾ, ਮੈਂ ਤੇ ਤੇਰੇ ਫਾਇਦੇ ਵਾਸਤੇ ਹੀ ਆਨੀ ਆ ਵੀ ਇਸ ਤਰ੍ਹਾਂ ਨਹੀਂ ਇਸ ਤਰ੍ਹਾਂ ਹੋਣਾ ਚਾਹੀਦਾ।
ਹਾਂਜੀ।
ਠੀਕ ਹੈ ਤਾਈ ਜੀ, ਚਲੋ ਤੁਸੀਂ ਅੰਦਰ ਬਹਿ ਜਾਓ, ਮੈਂ ਚਾਹ ਬਣਾਉਣੀ ਤੁਹਾਡੀ।
ਠੀਕ ਆ।
ਮੇਰੀ ਗੱਲ ਸੁਣ ਸਿਮਰਤ, ਕਹਿਣ ਤੇ ਸਹੀ ਡਏ ਆ, ਐਸ ਹੱਲ 'ਚ ਇਹੋ ਚੀਜ਼ਾਂ ਖਾਣੀਆਂ ਚਾਹੀਦੀਆਂ ਵਾ, ਪਰ ਸਾਡੀ ਮੰਮੀ ਨੇ ਕਦੀ ਰੋਕਿਆ ਹੀ ਨਹੀਂ ਆ। ਆ ਜੋ ਮਰਜ਼ੀ ਤੂੰ ਖਾਈ ਜਾਣ ਡਈ ਤੇ ਜੋ ਮਰਜ਼ੀ ਮੈਂ ਤੈਨੂੰ ਬਣਾ ਬਣਾ ਕੇ ਦੇਈ ਜਾਣ ਡਈ ਆ। ਉਹ ਸਗੋਂ ਪਤਾ ਕੀ ਕਹਿੰਦੇ ਆ, ਜਿਹੜੀ ਚੀਜ਼ ਮੰਗਦੀ ਉਹ ਬਣਾ ਕੇ ਦੇ। ਹਾਂ, ਤੈਨੂੰ ਨਹੀਂ ਪਤਾ ਲੱਗਦਾ, ਤੂੰ ਰੋਟੀਆਂ ਬਣਾ ਕੇ ਰੱਖੀਆਂ ਡੱਬੇ 'ਚ ਉਹਨੂੰ ਦੇਈ ਜਾਨੀ ਆ। ਰੋਟੀ ਦੀ ਕਿਹੜੀ ਗੱਲ ਆ, ਜੋ ਉਹਦਾ ਜੀ ਕਰਦਾ ਉਹ ਬਣਾ ਕੇ ਦੇ। ਤੇ ਸਿਮਰਤ, ਉਹ ਵੇਖ ਲਾ, ਪੁਰਾਣੇ ਜ਼ਮਾਨੇ ਦੇ ਆ, ਮੰਮੀ ਤੋਂ ਵੱਧ ਉਮਰ ਦੇ ਆ, ਉਹਨਾਂ ਨੂੰ ਵੇਖ ਲਾ ਸਾਰੀਆਂ ਗੱਲਾਂ ਦਾ ਪਤਾ ਵਾ। ਤੇ ਆਹ ਸਾਡੀ ਮੰਮੀ ਨੂੰ ਤਾਂ ਕਿਸੇ ਗੱਲ ਦਾ ਹੀ ਨਹੀਂ ਪਤਾ, ਇਹਨੂੰ ਤਾਂ ਬਸ ਸ਼ਾਸ਼ਕ ਬਾਸ਼ਕ ਲਾਉਣੇ ਆਉਂਦੇ ਹੀ ਇਹਨੂੰ।
ਪਰ ਦੀਦੀ, ਜਿਹੜੀ ਚੀਜ਼ ਦਾ ਮੇਰਾ ਮਨ ਹੋਊਗਾ ਯਾਰ, ਮੈਂ ਉਹ ਚੀਜ਼ ਤੇ ਖਾਊਂਗੀ ਨਾ।
ਸਿਮਰਤ, ਤਾਈ ਜੀ ਸਹੀ ਕਹਿੰਦੇ ਆ, ਤੈਨੂੰ ਪਤਾ ਬੜੇ ਸਿਆਣੇ ਆ ਉਹ ਤੇ ਉਮਰ 'ਚ ਵੀ ਵੱਡੇ ਆ। ਤੈਨੂੰ ਪਤਾ ਉਹ ਮੈਨੂੰ ਦੱਸਣ ਡੇ ਸੀ, ਕਹਿੰਦੇ ਪਿਛਲੇ ਜ਼ਮਾਨੇ 'ਚ ਨਾ ਲੋਕ ਰੋਟੀ ਤੇ ਸਬਜ਼ੀ ਖਾਂਦੇ ਸੀ ਜ਼ਿਆਦਾ ਤੇ ਦੁੱਧ ਪੀਂਦੇ ਸੀ ਘਿਓ ਪਾ ਪਾ ਕੇ। ਆ ਅੱਜ ਕੱਲ੍ਹ ਸ਼ੁਰੂ ਹੋ ਗਈਆਂ ਮੈਗੀਆਂ, ਨੂਡਲ, ਅੰਤਰਾ ਤਲਿਆ, ਤੇ ਮੁੜ ਕੇ ਕੁੜੀਆਂ ਹੁੰਦੀਆਂ ਤੰਗ। ਤੇ ਇਹੋ ਜਿਹੀਆਂ ਚੀਜ਼ਾਂ ਨਹੀਂ ਖਾਈਦੀਆਂ, ਉਹ ਤੈਨੂੰ ਤੇਰੀ ਭਲਾਈ ਵਾਸਤੇ ਸਮਝਾਉਣ ਡਏ ਆ। ਨਾਲੇ ਮੇਰੀ ਗੱਲ ਸੁਣ, ਆ ਦਸਾਂ ਪੰਦਰਾਂ ਦਿਨਾਂ ਦੀ ਸਾਰੀ ਗੱਲ ਆ, ਓਨਾ ਚਿਰ ਪਰਹੇਜ਼ ਕਰ ਲਾ, ਆ ਮੁੜ ਕੇ ਜੋ ਮਰਜ਼ੀ ਤੂੰ ਖਾਂਦੀ ਰਹੀ।
ਸਿਰਫ ਦਸ ਪੰਦਰਾਂ ਦਿਨ ਬਾਅਦ?
ਆਹੋ ਵੀ ਜਿੰਨਾ ਚਿਰ ਬੱਚਾ ਨਹੀਂ ਹੁੰਦਾ।
ਤੇ ਉਹ ਤੋਂ ਬਾਅਦ ਮੈਂ ਜਿਹੜੀ ਮਰਜ਼ੀ ਚੀਜ਼ ਖਾ ਸਕਦੀ?
ਨਹੀਂ ਨਹੀਂ ਭੈਣਾ, ਉਹ ਤੋਂ ਬਾਅਦ ਫਿਰ ਸਵਾ ਮਹੀਨਾ, ਨਾਲੇ ਬੱਚੇ ਨੇ ਤੇਰਾ ਦੁੱਧ ਪੀਣਾ ਵਾ। ਆ ਥੋੜਾ ਜਿਹਾ ਪਰਹੇਜ਼ ਤੈਨੂੰ ਥੋੜੇ ਮਹੀਨੇ ਕਰਨਾ ਪੈਣਾ ਵਾ। ਦਸਾਂ ਪੰਦਰਾਂ ਦਿਨਾਂ ਦਾ ਇਹ ਕਹਿਣ ਡਈ ਵੀ ਬੱਚਾ ਹੋਣ ਚ ਇੰਨੇ ਕੁ ਦਿਨ ਰਹਿ ਗਏ ਆ।
ਤੇ ਨੌ ਮਹੀਨੇ ਤੋਂ ਪਰਹੇਜ਼ ਹੀ ਤੇ ਕਰਨ ਦੀ ਆ, ਇੰਨਾ ਟਾਈਮ ਹੋ ਗਿਆ ਪਿੱਛੇ ਪਰਹੇਜ਼ ਹੀ ਕਰਦੀ ਉਹ ਨਹੀਂ ਫੇਰ ਅੱਗੇ ਪਰਹੇਜ਼।
ਤੇ ਕਿਹਦੇ ਲਈ ਕਰਨ ਡਈ ਆ? ਕਿਹਦੇ ਲਈ ਕਰਨ ਡਈ ਆ? ਆਪਣੇ ਬੱਚੇ ਲਈ ਕਰਨ ਡਈ ਆ ਨਾ, ਕਿਸੇ ਵਾਸਤੇ ਥੋੜਾ ਕਰਨ ਡਈ ਆ ਤੂੰ। ਇਹ ਤੈਨੂੰ ਕਰਨਾ ਪੈਣਾ ਵਾ ਜੋ ਕੁਝ ਹੈਗਾ। ਸੁਣ ਲਈ ਗੱਲ? ਮੈਂ ਹੁਣ ਮੇਰੀ ਗੱਲ ਸੁਣ ਲਾ, ਉਹ ਸਾਹਮਣੇ ਬੈਠੇ ਆ, ਉਹਨਾਂ ਦੀ ਲੱਗੀ ਚਾਹ ਬਣਾਉਣ ਲਾਚੀਆਂ ਪਾ ਕੇ, ਤੇ ਤੇਰੇ ਲਈ ਦੁੱਧ ਘਿਓ ਪਾ ਕੇ ਤੇ ਨਾਲ ਦਾਲ ਫੁਲਕਾ ਘਿਓ ਪਾ ਕੇ ਸਲਾਦ।
ਮੇਰੀ ਗੱਲ ਸੁਣੋ, ਉਹ ਕਿਹੜਾ ਮੇਰੀ ਗੱਲ ਸੁਣੋ, ਉਹ ਕਿਹੜਾ ਵੇਖਣ ਦੇ ਆ, ਮੈਂ ਉੱਥੇ ਆ ਜਾਂਦੀ ਤੇ ਸੋਹਣੇ ਤੁਹਾਡਾ ਦੁੱਧ ਉੱਥੇ ਬਣਾ ਕੇ ਖਵਾ ਲਿਓ।
ਅੱਛਾ, ਉਹ ਕਿਹੜਾ ਵੇਖਣ ਡੇ ਆ, ਛੇ ਅੱਖਾਂ ਵਾ ਤਾਈ ਜੀ ਦੀਆਂ। ਆ ਮੰਮੀ ਨਾ ਸਮਝੀ ਇੱਥੇ ਆਰਡਰ ਦੇ ਕੇ ਤੇ ਜਾ ਕੇ ਤਾਂ ਏਸੀ ਛੱਡ ਕੇ ਤੇ ਲੰਮੇ ਪੈ ਜਾਂਦੇ ਸੀ ਉਹ। ਚੱਲ ਮੈਂ ਆਈ ਹੈਂ।
ਆ ਕੀ ਕਹਿਣ ਡਈ ਆ ਨੀ ਕੁੜੀਏ? ਮੇਰੀ ਸੁਣ ਕੁੜੀਏ ਗੱਲ, ਮੇਰੀਆਂ ਛੇ ਅੱਖਾਂ ਤੂੰ ਆਨੀ ਆ? ਭੈਣਾ ਪਿਛਲਾ ਦੁੱਧ ਘਿਓ ਖਾਦਾ ਵਾ, ਤੁਹਾਡੇ ਵਾਂਗੂ ਨੀ ਬਰਗਰ ਖਾਦੇ ਆ। ਮੇਰੀ ਨਿਗਾਹ ਬੜੀ, ਮੈਂ ਤੇ ਉਹ ਉੱਥੋਂ ਮੀਲ ਤੋਂ ਬੰਦਾ ਪਛਾਣ ਲੈਨੀ ਆ।
ਤਾਈ ਜੀ, ਉਹਨੇ ਨਹੀਂ ਕੁਝ ਕਿਹਾ ਆ, ਮੈਂ ਕਿਹਾ ਵਾ, ਛੇ ਅੱਖਾਂ ਵੀ ਮੈਂ ਕਹੀਆਂ। ਉਹਨੇ ਵਿਚਾਰੀ ਨੇ ਤੇ ਕੁਝ ਵੀ ਨਹੀਂ ਕਿਹਾ, ਉਹ ਤੇ ਬਸ ਇੰਨਾ ਕਹਿਣ ਡਈ ਆ ਵੀ ਤਾਈ ਜੀ ਜੋ ਕਹਿੰਦੇ ਉਹ ਬਣਾ ਦੇ ਮੈਨੂੰ।
ਤੂੰ ਨਾ ਇਹਨੇ ਪੋਚੇ ਨਾ ਪਾ, ਮੈਨੂੰ ਅੰਦਰ ਸੁਣਦਾ ਹੀ ਸਭ ਕੁਝ। ਇਹ ਆਂਦੀ ਸੀ ਚੋਰੀ ਚੋਰੀ ਦੇ ਦੇ, ਤਾਈ ਨੂੰ ਕਿਹੜਾ ਦੀਦਾ। ਮੈਂ ਤੇ ਤੈਨੂੰ ਕਹਿੰਦੀ ਮੈਂ ਮੀਲ ਤੋਂ ਕੀ ਦੋ ਮੀਲਾਂ ਤੋਂ ਬੰਦਾ ਪਛਾਣ ਲੈਨੀ ਆ। ਤੁਹਾਡੇ ਵਾਂਗੂ ਨੀ ਮੈਂ ਡੱਬ ਰੋਟੀਆਂ ਖਾਧੀਆਂ, ਰੋਟੀਆਂ ਖਾਧੀਆਂ ਵਾ, ਦਾਲਾਂ 'ਚ ਭੇ ਭੇ ਘਿਓ ਪਾ ਪਾ ਕੇ। ਮੇਰੇ ਵਰਗੀਆਂ ਬਣ ਕੇ ਵਿਖਾਓ।
ਨਹੀਂ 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 ਤਾਈ ਜੀ, ਮੈਂ ਦੀ ਨੇ ਕਹਿੰਦੀ ਕਿ ਤੁਸੀਂ ਚਲੋ, ਮੰਮੀ ਤੁਹਾਡੇ ਮਗਰ ਤੇ ਮੈਂ ਤੁਹਾਡੇ ਨਾਲ ਕੰਮ ਕਰਾ ਦੇਣੀ ਆ।
ਨਹੀਂ ਕੰਮ ਨਾ ਤੂੰ ਕਰਾ, ਤੈਨੂੰ ਅਸੀਂ ਦਿੰਨੇ ਬਣਾ ਕੇ ਤੇ ਤੂੰ ਚੁੱਪ ਕਰਕੇ ਖਾ। ਬਹਿ ਜਾ ਹੁਣ। ਇਹ ਚਾਹ ਬਣਾਉਂਦੀ ਤੇ ਮੈਂ ਲਾਗੇ ਦੁੱਧ ਬਣਾਉਣੀ ਆ। ਚੱਲ ਆ ਸ਼ੰਮੀ।
ਯਾਰ ਕੀ ਆ, ਪਰ ਮੇਰੇ ਖਿਆਲ ਨਾਲ ਤਾਈ ਜੀ ਜੋ ਕਹਿੰਦੀ ਨਾ ਸਹੀ ਕਹਿੰਦੀ ਆ। ਯਾਰ ਉਹਨਾਂ ਨੂੰ ਸਾਰਾ ਕੁਝ ਪਤਾ ਵਾ। ਮੇਰਾ ਤੇ ਜੋ ਮਨ ਕਰਦਾ ਮੈਂ ਖਾਈ ਪੀ ਜਾਂਦੀ ਆ। ਉਹਨਾਂ ਦੀ ਕਹਿਣ ਦੀ ਗੱਲ ਵੀ ਸਹੀ ਆ ਕਿ ਮੈਨੂੰ ਅੱਗੇ ਜਾ ਕੇ ਮੁਸ਼ਕਲ ਹੋਊਗੀ। ਤਾਈ ਜੀ ਜੋ ਕਹਿੰਦੇ ਸਹੀ ਕਹਿੰਦੇ ਵੈਸੇ। ਕੀ ਆ ਯਾਰ, ਇੱਕ ਤੇ ਤਾਈ ਜੀ ਨੇ ਨਾ ਵਕਤ ਹੀ ਪਾਇਆ ਪਿਆ ਵਾ, ਦਿਨ ਰਾਤ ਬਸ ਇਹਨਾਂ ਦੀ ਅੱਖਾਂ ਮੇਰੇ ਤੇ ਹੀ ਰਹਿੰਦੀਆਂ ਵਾ। ਇਹ ਮੰਮੀ ਤੇ ਐਵੇਂ ਇਹਨਾਂ ਨੂੰ ਛੱਡ ਕੇ ਚਲ ਗਈ। ਮੰਮੀ ਜੇ ਹੁੰਦੇ ਸੀ ਨਾ, ਕਮ ਸੇ ਕਮ ਚੰਗਾ ਪੀਣਾ ਖਾਣ ਨੂੰ ਤੇ ਮਿਲਦਾ ਹੁੰਦਾ ਸੀ। ਜਿਹੜੀ ਚੀਜ਼ ਮੈਂ ਕਹਿਣਾ ਨਾ ਕਿ ਮੰਮੀ ਆਹ ਚੀਜ਼ ਮੈਨੂੰ ਬਣਾ ਕੇ ਦਿਓ, ਉਹ ਚੀਜ਼ ਬਣੀ ਮਿਲਦੀ ਹੁੰਦੀ ਸੀ। ਕਹਿੰਦੇ ਹੁੰਦੇ ਬਸ ਭੁੱਖੇ ਢਿੱਡ ਨਹੀਂ ਰਹਿਣਾ, ਡਾਈਟ ਵਧੀਆ ਲੈਣੀ ਚਾਹੀਦੀ। ਪਰ ਇਹਨਾਂ ਨੇ ਇਹਨਾਂ ਨੇ ਤੇ ਮੇਰਾ ਖਾਣ ਪੀਣ ਹੀ ਰੋਕ ਛੱਡਿਆ, ਆਹ ਨਹੀਂ ਖਾਣਾ, ਆਹ ਨਹੀਂ ਪੀਣਾ। ਵਕਤ ਹੀ ਪਾਇਆ ਪਿਆ ਇਹਨਾਂ ਨੇ ਤੇ। ਪਰ ਇੱਕ ਗੱਲ ਸਹੀ ਵੀ ਇਹਨਾਂ ਦੀ ਕਿ ਇਹੋ ਟਾਈਮ ਤੇ ਹੈਗਾ ਵਾ ਕਿ ਮੈਨੂੰ ਵਧੀਆ ਖਾਣਾ ਪੀਣਾ ਚਾਹੀਦਾ ਵਾ। ਪਰ ਚੱਲ ਕੋਈ ਨਾ, ਜੋ ਵੀ ਕਹਿੰਦੇ ਨਾ ਠੀਕ ਹੀ ਕਹਿੰਦੇ ਹੋਗੇ, ਇਹਨਾਂ ਨੂੰ ਮੇਰੇ ਤੋਂ ਜ਼ਿਆਦਾ ਪਤਾ ਵਾ।
ਸੀਮਾ, ਸੀਮਾ ਬੋਲਦੀ ਨਹੀਂ, ਕਿੱਥੇ ਆ?
ਆਨੀ ਆ।
ਅੱਛਾ ਮੇਰੀ ਸੁਣ ਗੱਲ, ਉਹ ਗੱਲ ਤੇ ਸੁਣ।
ਆਨੀ ਕਹਿਣ ਤੇ ਨਹੀਂ।
ਕੀ ਕਰਨ ਲੱਗੀ ਆ?
ਦੱਸੋ, ਆ ਮਲਾਈ ਰੱਖਣੀ ਆ।
ਉਹ ਪਹਿਲਾਂ ਮੰਮੀ ਨੂੰ ਤੇ ਚਾਚੀ ਨੂੰ ਆਵਾਜ਼ ਦੇ ਤੇ ਮੈਂ ਦੋਵਾਂ ਨੂੰ ਛੱਡ ਆਵਾਂ ਸਿਮਰਤ ਦੇ ਘਰ।
ਅੱਛਾ, ਉਹਨਾਂ ਨੂੰ ਕਿੱਥੇ ਛੱਡ ਆਓ? ਮਾਤਾ ਤੇ ਘਰ ਨਹੀਂ ਹੈਗੀ। ਉਹ ਪਤਾ ਨਹੀਂ ਸਵੇਰੇ ਸਵੇਰੇ ਤੁਰੀ ਜਾਂਦੀ ਬਾਹਰ ਨੂੰ, ਕੁਝ ਕਹਿ ਕੇ ਨਹੀਂ ਗਏ।
ਹਮ,
ਮੈਂ ਉਹਨਾਂ ਦੇ ਰਸੋਈ 'ਚ ਚਾਹ ਬਣਾਉਣੀ ਆ।
ਮਾਤਾ ਸਿਰ ਸਿਰ ਚਲ ਗਈ ਬਾਜ਼ਾਰ।
ਆਹੋ, ਤੇ ਚਾਚੀ ਦੇ ਅੰਦਰ ਬੈਠੇ ਵੀ ਮੈਨੂੰ ਬੈਗ ਦੇ ਕੱਢ ਕੇ, ਮੈਂ ਕੱਪੜੇ ਪਾ ਲਾਂ ਦੋਨਾਂ ਦੇ।
ਤੇ ਚਾਚੀ ਤਿਆਰ ਆ ਉਤਰਾਂ?
ਚਾਚੀ ਦੇ ਕੱਪੜੇ ਪਾਉਣਗੇ ਬੈਗ 'ਚ ਤੇ ਫੇਰ ਹੀ ਤਿਆਰ ਹੋਣਗੇ।
ਤੇ ਮਾਤਾ ਨੇ ਦੱਸਿਆ ਨਹੀਂ ਆ?
ਹਾਏ, ਜੇ ਮੈਨੂੰ ਦੱਸਿਆ ਹੁੰਦਾ ਤਾਂ ਮੈਂ ਤੁਹਾਨੂੰ ਦੱਸ ਦਿੰਦੀ। ਮੈਂ ਇਹੋ ਹੀ ਤੇ ਕਹਿੰਦੀ ਵੀ ਚੁੱਪ ਕਰਕੇ ਨਿਕਲ ਗਏ ਬਾਹਰ ਨੂੰ।
ਰਾਤੀ ਯਾਰ ਕਿੰਨੀ ਕਾਹਲੀ ਪਾਈ ਮਾਤਾ ਨੇ, ਮੈਨੂੰ ਟਾਈਮ ਸਿਰ ਛੱਡ ਆਈ, ਮੈਨੂੰ ਟਾਈਮ ਸਿਰ ਛੱਡ ਆਈ। ਹੁਣ ਤੇ ਮੈਂ ਕਿਹਾ ਚੱਲ ਜਾਂਦੇ ਜਾਂਦੇ ਮੈਂ ਲਾ ਜਾਊਂਗਾ, ਫੇਰ ਦੁਕਾਨ ਤੇ ਜਾਊਂਗਾ।
ਮੈਨੂੰ ਨਹੀਂ ਪਤਾ ਕਿੱਥੇ ਗਏ ਆ।
ਕਿੱਥੇ ਤੁਰੇ ਫਿਰਦੇ ਆ ਤੇ ਨਾ ਇੱਕ ਇਹੋ ਹੀ ਇਹਨਾਂ ਦੀ ਵੱਡੀ ਗੱਲ ਜੇ, ਜਿਹੜਾ ਘਰ ਕਿਸੇ ਨੂੰ ਦੱਸਣਾ ਨਹੀਂ, ਚੁੱਪ ਕਰਕੇ ਤੁਰ ਪੈਣਾ ਵਾ। ਤੇ ਜਦੋਂ ਗੱਲਾਂ ਕਰਨੀਆਂ ਨਾ, ਉਦੋਂ ਚੁੱਪ ਹੀ ਨਹੀਂ ਕਰਨਾ।
ਰੁਕ ਜਾ, ਰੁਕ ਜਾ।
ਸੀਮਾ, ਮੇਰੀਆਂ ਚੁੰਨੀਆਂ ਵੀ ਨਾਲ ਦੇ ਦੇ, ਉਹ ਵੀ ਵਿੱਚ ਪਾਣੀਆਂ ਈ।
ਲੈ ਚਾਚੀ ਨੂੰ ਇਹ ਵੀ ਪੈਕਿੰਗ ਕਰਨ ਦੇ ਹੋ ਤੇ ਚੁੰਨੀਆਂ।
ਤੇ ਚੱਲ ਕੋਈ ਨਹੀਂ, ਪੈਕਿੰਗ ਕਰਨ ਦੇ, ਮੈਂ ਮੰਮੀ ਨੂੰ ਫੋਨ ਕਰ ਦਿੰਦਾ ਵਾਂ।
ਫੋਨ ਕਹੋ ਪਿਆ ਜੇ ਅੰਦਰ।
ਸੀਮਾ, ਪੀਲੀ ਚੁੰਨੀ ਵੀ ਦੇ ਦੇ, ਉਹ ਲੱਭਣ ਨਹੀਂ ਡਈ, ਕਿੱਥੇ ਹੈਗੀ ਆ?
ਆ ਜੀ ਚਾਚੀ ਜੀ, ਇੱਧਰ ਆਓ।
ਆਏ ਹਾਏ, ਇੱਧਰ ਆਓਗਾ, ਤੇਰੀ ਮਾਂ ਨੇ ਮੈਨੂੰ ਬੋਲਣਾ।
ਫੋਨ ਚੁੱਕਣ ਹੀ ਨਹੀਂ ਦੇ।
ਫੋਨ ਮੈਂ ਤੁਹਾਨੂੰ ਕਹਿਣੀ ਅੰਦਰ ਪਿਆ।
ਲੱਕੀ, ਮੇਰੀ ਗੱਲ ਸੁਣ, ਸਾਨੂੰ ਨਾਲ ਖੜੀ। ਮੇਰੀ ਗੱਲ ਸੁਣ, ਉਹ ਪੀਲੀ ਚੁੰਨੀ ਜਿਹੜੀ ਨਵੇਂ ਸੂਟ ਦੇ ਨਾਲ ਦੀ, ਉਹ ਕਿੱਥੇ ਹੈਗੀ ਆ? ਉਹ ਮੈਨੂੰ ਕਿਉਂ ਨਹੀਂ ਦੇਣ ਡਈ ਤੂੰ?
ਚਾਚੀ ਜੀ, ਉਹ ਮੇਰੀ ਅਲਮਾਰੀ ਚ ਪਈ, ਮੈਂ ਦਿੰਨੀ ਆ, ਉਹ ਭੁਲੇਖੇ ਨਾਲ ਉੱਧਰ ਰੱਖੀ ਗਈ।
ਉਹ ਨਹੀਂ, ਉਹ ਤਿਲਕਦੀ ਬੜੀ, ਟਿਕਦੀ ਨਹੀਂ ਹੈਗੀ। ਮੈਨੂੰ ਤਾਂ ਇਹੋ ਜਿਹੀਆਂ ਚੁੰਨੀਆਂ ਪਸੰਦ ਹੈਗੀਆਂ, ਉਹ ਚੁੰਨੀ ਦੇ ਮੈਨੂੰ।
ਉਹ ਮੈਨੂੰ ਪਤਾ, ਕੋਟਨ ਦੀਆਂ ਲੈਣੀਆਂ ਦੋ, ਮੈਂ ਹੋਰ ਉਹ ਲੈ ਜਾਓ।
ਚਾਚੀ, ਮੇਰੀ ਗੱਲ ਸੁਣੋ, ਮੰਮੀ ਨਾ ਬਾਜ਼ਾਰ ਗਏ, ਆਉਂਦੇ ਆ ਤੇ ਮੈਂ ਛੱਡ ਆਉਣਾ ਤੁਹਾਨੂੰ।
ਬਾਜ਼ਾਰ ਗਈ ਆ?
ਹਾਂ, ਮੈਨੂੰ ਤੇ ਦੱਸ ਕੇ ਵੀ ਨਹੀਂ ਗਏ। ਇਹਨੂੰ ਪਤਾ ਨਹੀਂ ਦੱਸਿਆ ਕਿ ਨਹੀਂ ਦੱਸਿਆ, ਕਹਿੰਦੀ ਮੈਨੂੰ ਵੀ ਨਹੀਂ ਦੱਸਿਆ।
ਇਹ
ਉਹ ਤਾਂ ਮੈਨੂੰ ਕਹਿਣ ਡਈ ਸੀ ਤਿਆਰੀ ਕਰ ਬਸ, ਮੈਂ ਪੰਜ ਮਿੰਟ ਚ ਆਪਾਂ ਤੁਰ ਪੈਣਾ ਹੈਗਾ।
ਇਹੋ ਹੀ ਤਾਂ ਕਹਿਣ ਆ, ਮੈਂ ਚਾਹ ਬਣਾਉਣੀ, ਚੁੱਪ ਕਰਕੇ ਲੰਘ ਗਏ। ਮੈਂ ਸੋਚਿਆ ਤੁਹਾਨੂੰ ਕੁਛ ਕਹਿ ਕੇ ਗਏ ਆ, ਇਹ ਕਹਿੰਦੇ ਨਾ ਮੈਨੂੰ ਕਹਿ ਕੇ ਗਏ, ਨਾ ਮੈਨੂੰ ਕਹਿ ਕੇ ਗਏ ਆ।
ਤੇ ਬਾਜ਼ਾਰ ਕੀ ਕਰਨ ਚਲ ਗਈ ਉਹ?
ਮੈਨੂੰ ਆਪ ਨਹੀਂ ਪਤਾ। ਮੈਂ ਤੇ ਕਿਹਾ ਸਗੋਂ ਟਾਈਮ ਸਿਰ ਦੁਕਾਨ ਖੋਲ ਲੂੰਗਾ ਤੁਹਾਨੂੰ ਛੱਡ ਕੇ, ਤੇ ਜੇ ਮੈਂ ਚੱਲ ਗਿਆ ਤੇ ਫਿਰ ਮਾਤਾ ਨੇ ਗੁੱਸਾ ਕਰਨਾ ਵਾ।
ਅੱਛਾ, ਇੰਜ ਕਰ, ਉੱਥੋਂ ਨਾ ਮੇਰੇ ਮਾਂ ਦੇ ਆਉਣ ਤੋਂ ਪਹਿਲਾਂ ਪਹਿਲਾਂ ਦੋ ਚਾਰ ਸੌ ਰੁਪਇਆ ਮੇਰੀ ਵੀ ਤਲੀ ਤੇ ਧਰ ਦੇ। ਬਾਅਦ ਚ ਉਹਨੇ ਕਹਿਣਾ ਤੂੰ ਕੀ ਕਰਨੇ ਆ। ਭਰਾਵਾ, ਕਿਸੇ ਵੇਲੇ ਕੁੜੀਆਂ ਹੈਗੀਆਂ, ਕੋਈ ਚੀਜ਼ ਹੀ ਮੰਗ ਲੈਂਦੀਆਂ।
ਆ ਬਾਜ਼ਾਰ ਹੀ ਚੱਲ ਜਾਂਦੀ ਆ।
ਜਾ ਪਰਸ ਚੋਂ ਪੈਸੇ ਕੱਢ ਕੇ ਲਿਆ।
ਆਹੋ, ਫੜਾ ਕੇ ਜਾ ਮੈਨੂੰ ਪੈਸੇ, ਅੰਦਰ ਫੜਾ ਜਾ। ਆਹ ਨਾਲੇ ਮੇਰੀਆਂ
ਅਲਮਾਰੀ ਖੋਲੇਗੀ ਨਾ, ਥੱਲੇ ਮੰਮੀ ਦਾ ਪਰਸ ਹੈਗਾ ਈ, ਉਹਦੇ 'ਚ ਮੰਮੀ ਨੇ ਪੈਸੇ ਰੱਖੇ ਆ ਤੇ ਨਾਲੇ ਮੈਂ ਬਾਕੀ ਦੁਕਾਨ ਤੇ ਲੈ ਜਾਊਂਗਾ। ਜਾਂ ਛੇਤੀ ਕਰ।
ਮੇਰੀ ਮੇਰੀ ਗੱਲ ਸੁਣ, ਬੀਪੀ ਦੀ ਪੱਤਾ ਵੀ ਉੱਥੇ ਰੱਖ ਦੀ, ਨਾਲ ਮੇਰੀ ਸ਼ੂਗਰ ਦਾ ਵੀ ਰੱਖ ਦਵੀਂ।
ਮੈਨੂੰ ਬਾਅਦ ਚ। ਚਾਚੀ ਚਾਚੀ ਮੇਰੀ ਗੱਲ ਸੁਣ, ਬੋਲਣਾ ਨਾ ਵੀ ਤੂੰ ਪੈਸੇ ਕੱਢ ਦਿੱਤੇ ਆ ਤੇ ਆਪ ਕੱਢ ਲਓ।
ਉਹ ਯਾਰ, ਮੰਮੀ ਦਾ ਪਰਸ ਹੀ ਆ, ਅੱਗੇ ਨਹੀਂ ਕਦੀ ਹੱਥ ਮਾਰਿਆ ਦੱਸ ਉਹ 'ਚ।
ਮੈਂ ਤੁਹਾਡਾ ਹੀ ਨਾਂ ਲੈਣਾ ਵਾ, ਇਹਨਾਂ ਨੇ ਕਿਹਾ ਹੀ ਕੱਢਣ ਵਾਸਤੇ।
ਤੇ ਮੈਂ ਕਹਿ ਤੇ ਦਿਆਂ ਤੈਨੂੰ, ਕੱਢ ਦੇ, ਦੱਸ, ਛੇਤੀ ਕਰਕੇ ਲਿਆ। ਲਿਆ ਫਿਰ, ਮੈਂ ਇੱਧਰ ਚਾਚੀ ਕੋਲ ਬੈਠਾ ਹੀ।
ਚੰਗਾ।